ਮਿੱਤਰੋ, ਚਾਹ ਦੇ ਆਪਾਂ ਨੁਕਸਾਨ ਹੀ ਸੁਣਦੇ ਆਂ ਵੀ ਚਾਹ ਦੇ ਜਿਹੜੇ ਨੇ ਵੀ ਚਾਹ ਮਾੜੀ ਹੁੰਦੀ ਆ, ਚਾਹ ਦੇ ਬਹੁਤ ਨੁਕਸਾਨ ਨੇ, ਪਰ ਇੱਕ ਮੈਂ ਤੁਹਾਨੂੰ ਅੱਜ ਚਾਹ ਦਾ ਬਹੁਤ ਵੱਡਾ ਜਿਹੜਾ ਗੁਣ ਆ ਉਹ ਦਿਖਾਉਣ ਲੱਗਿਆ ਤੇ ਪ੍ਰੈਕਟੀਕਲ ਕਰਿਆ ਸੀ ਆਪਾਂ ਇੱਕ ਚੀਜ਼ ਤੇ। ਪਰ ਹੁਣ ਗੱਲ ਚਾਹ ਦੀ ਨਹੀਂ, ਚਾਹ ਪੱਤੀ ਦੀ ਆ। ਤੇ ਉਹ ਪੱਤੀ ਹੁਣ ਤਾਂ ਹੀ ਉਹ ਜੇ ਚਾਹ ਬਣਾਵਾਂਗੇ। ਉਹ ਆਪਾਂ ਚਾਹ ਪੱਤੀ ਨੂੰ ਇਕੱਠੀ ਕਰ ਲਈਦਾ, ਸੁਕਾ ਲਈਦਾ ਉਹਨੂੰ, ਤੇ ਉਹਨੂੰ ਆਪਾਂ ਇੱਕ ਤਜਰਬਾ ਕਰਿਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਵੀ ਫਰਕ ਦੇਖਿਓ ਕਿੰਨਾ। ਆਪਾਂ ਨੂੰ ਕਿਸੇ ਨੇ ਦੱਸਿਆ ਸੀ, ਆਪਣੇ ਮਿੱਤਰ ਨੇ, ਵੀ ਚਾਹ ਪੱਤੀ ਆ ਜਿਹੜੀ ਵੀ ਉਹਨੂੰ ਸੁੱਟਿਆ ਨਾ ਕਰੋ, ਵੀ ਉਹਨੂੰ ਮਤਲਬ ਸੁਕਾ ਲਿਆ ਕਰੋ। ਤੇ ਤੇ ਜਦੋਂ ਉਹ ਪਾਈਆ ਕੁ ਹੋ ਜਵੇ ਸੁਕਾਈ ਹੋਈ ਜਾਣੀ, ਤਾਂ ਉਹਨੂੰ ਆਪਾਂ ਇੱਕ ਪੌਦੇ 'ਚ ਪਾ ਕੇ ਦੇਖਿਆ ਸੀ, ਪਪੀਤੇ ਦੇ 'ਚ। ਮੈਂ ਤੁਹਾਨੂੰ ਫਰਕ ਦਿਖਾਉਣਾ ਵੀ ਕਿੰਨਾ ਫਰਕ ਆ। ਮਤਲਬ ਇੱਕ ਤਾਂ ਆਹ ਦੇਖ ਲਓ ਜੀ, ਪਪੀਤੇ ਦਾ ਜਿਹੜਾ ਪੌਦਾ ਆਪਾਂ ਲਾਇਆ ਸੀ, ਇਹ ਇਕੱਠੇ ਹੀ ਲਾਏ ਹੋਏ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ। ਇਹਦਾ ਹੁਣ ਦੇਖ ਲਓ ਵੀ ਕਿੰਨੀ ਗਰੋਥ ਕੀਤੀ ਹੈ ਇਹਨੇ। ਤੇ ਆ ਵੀ ਇਹ ਦੋਵਾਂ ਦੇ ਵਿੱਚ ਹੀ ਆਪਾਂ ਪਾਉ ਪਾਉਂਦੇ ਨੂੰ ਆਪਾਂ ਮਹੀਨਾ ਕੁ ਹੋ ਗਿਆ, ਮਤਲਬ ਪੰਦਰਾਂ ਦਿਨ ਪਹਿਲਾਂ ਪਾ ਕੇ ਫੇਰ ਦੁਬਾਰਾ ਪੰਦਰਾਂ ਦਿਨਾਂ ਬਾਅਦ, ਜਿਵੇਂ ਆਪਾਂ ਖਾਦ ਪਾਉਂਦੇ ਉਸੇ ਤਰ੍ਹਾਂ ਹੀ। ਹੁਣ ਆਹ ਦੇਖ ਲਓ, ਇਹਨਾਂ 'ਚ ਪਾਈ ਨਹੀਂ ਹੋਈ, ਇਹਦਾ ਪੀਲਾਪਣ, ਗਰੋਥ ਵੀ ਹੈ ਨਹੀਂ ਗੀ ਤੇ ਪੀਲਾਪਣ ਵੀ ਆ। ਆਹ ਵੀ ਦੇਖ ਲਓ। ਤੇ ਤੁਹਾਨੂੰ ਮੈਂ ਹੋਰ ਵੀ ਦਿਖਾ ਦਿੰਦਾ, ਆਪਣੇ ਸੱਤ ਲਾਏ ਸੀਗੇ ਲਿਆ ਕੇ ਆਪਾਂ ਇਹ। ਆਹ ਵੀ ਦੇਖੋ, ਨਾ ਇਹਨੇ ਗਰੋਥ ਕਰੀ ਆ। ਤੇ ਆਹ ਦੇਖੋ।